ਮੈਂ ਜੀ ਏਅਰ ਫੋਰਸ ਤੋਂ ਰਿਟਾਇਰ ਹੈਗਾ, 17 ਸਾਲ ਹੋ ਗਏ। ਮੈਂ ਪ੍ਰੀ ਮੈਚੁਰ ਲੈ ਲਿੱਤੀ ਸੀਗੀ। ਹਾਂਜੀ, ਮੈਂ 2006 ਚ ਮੇਰੀ ਲਾਸਟ ਪੋਸਟਿੰਗ ਸਿਆਚਿਨ ਗਲੇਸ਼ੀਅਰ ਸੀਗੀ ਤੇ ਮੈਨੂੰ ਸਾਈਕਲਿੰਗ ਦਾ ਸ਼ੌਂਕ ਹੈਗਾ ਤੇ ਹੁਣ ਮੈਂ ਸਕੂਲਾਂ ਕਾਲਜਾਂ 'ਚ ਵਿਜ਼ਿਟ ਕਰਦਾ ਹੈਗਾ ਵਾਂ। ਰਾਹ 'ਚ ਤੁਹਾਡੇ ਵਰਗੇ ਭਰਾ ਮਿਲਦੇ ਹੈਗੇ, ਬੜਾ ਆਦਰ ਸਤਿਕਾਰ ਦਿੰਦੇ। ਮੈਂ ਸ਼ੰਭੂ ਬਾਰਡਰ ਗਿਆ ਸੀ ਜੀ, ਬਾਰਡਰ ਤੋਂ ਘੁੰਮ ਕੇ ਫਿਰ ਹੁਣ ਰਾਜਪੁਰਾ ਜਾਵਾਂਗਾ, ਫਿਰ ਘਰ ਤੱਕ ਜਾਵਾਂਗਾ ਤੇ 100 ਤੇ ਕਰਨਾ ਹੀ ਹੈ ਜੀ। 100 ਤੋਂ ਪਹਿਲੇ ਮੈਂ ਘਰ ਵੜਦਾ ਨਹੀਂ। ਟਾਈਮ ਦੀ ਕੋਈ ਪਾਬੰਦੀ ਨਹੀਂ, ਭਾਵੇਂ ਪੂਰੇ ਦਿਨ 'ਚ ਕਰਾਂ, ਲੇਕਿਨ ਅਗਰ ਦੋ ਬੰਦਿਆਂ ਨੂੰ ਮੋਟੀਵੇਟ ਕਰਤਾ ਤੇ ਸੋਚਦਾ ਕਿ ਅੱਜ ਦਾ 100 ਜਿਹੜਾ ਉਹ ਸਾਰਥਕ ਹੈ। ਅੱਜ ਮੈਨੂੰ ਰੱਬ ਦੀ ਮਿਹਰ ਨਾਲ 693ਵਾਂ ਦਿਨ ਹੈਗਾ ਕੰਟੀਨਿਊ ਜੀ, ਵਿਦਆਊਟ ਬ੍ਰੇਕ। GRC 2023 ਚ, ਜਿੰਨੇ ਦੇ ਵਿੱਚ 10,000 ਸਾਈਕਲਿਸਟ ਨੇ ਹਿੱਸਾ ਲਿੱਤਾ ਸੀਗਾ, ਮੈਂ ਇੰਡੀਆ 'ਚ ਨੰਬਰ 1 ਰਿਹਾ। ਫਰਵਰੀ ਜਿਹੜਾ ਹੈ ਵਰਲਡ ਕੈਂਸਰ ਡੇ ਹੁੰਦਾ ਹੈਗਾ। ਇਹ ਵਰਲਡ ਕੈਂਸਰ ਡੇ ਨੂੰ ਸਾਈਕਲ ਫॉर ਗੋਲਡ ਲਾਂਚ ਕਰਦੇ ਹੈ। ਗੋਲਡ ਐਸੋਸੀਏਟ ਕੀਤਾ ਇਹਨਾਂ ਨੇ ਚਾਈਲਡ ਕੈਂਸਰ ਨਾਲ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ravisangrahoor। ਸਿਆਣੇ ਕਹਿੰਦੇ ਆ ਕਿ ਸਿਹਤ ਤੁਹਾਡਾ ਅਜਿਹਾ ਗਹਿਣਾ ਹੈ ਜਿਹਨੂੰ ਕੋਈ ਖੋਹ ਨਹੀਂ ਸਕਦਾ, ਜਿਹਨੂੰ ਕੋਈ ਚੋਰੀ ਨਹੀਂ ਕਰ ਸਕਦਾ। ਔਰ ਜੇਕਰ ਸਿਹਤ ਤੁਸੀਂ ਸੰਭਾਲ ਕੇ ਰੱਖੀ ਹੋਈ ਆ ਤਾਂ ਤੁਸੀਂ ਬਹੁਤ ਲੰਬਾ ਪੈਂਡਾ ਤੈਅ ਕਰ ਸਕਦੇ ਹੋ, ਬਹੁਤ ਬਿਮਾਰੀਆਂ ਨੂੰ ਮਾਤ ਪਾ ਸਕਦੇ ਹੋ। ਜਿਹੜਾ ਕਹਿੰਦੇ ਨੇ ਨਾ ਕਿ ਉਮਰ ਤੋਂ ਪਹਿਲਾਂ ਚਲਾ ਗਿਆ, ਸ਼ਾਇਦ ਇਹ ਚੀਜ਼ਾਂ ਜਿਹੜੀਆਂ ਨੇ ਉਹ ਨਾ ਵਾਪਰਨ ਜੇ ਅਸੀਂ ਆਪਣੀ ਸਿਹਤ ਦਾ ਖਿਆਲ ਰੱਖੀਏ। ਪਰ ਬਹੁਤੇ ਲੋਕ ਹੈ ਜਿਹੜੇ ਸਾਡੇ ਵਰਗੇ ਨਹੀਂ ਭਰੋਸਾ ਕਰਦੇ ਇਹਨਾਂ ਗੱਲਾਂ ਤੇ। ਠੀਕ ਹੈ, ਖਾਣ ਪੀਣ ਉਦਾਂ ਦਾ ਰੱਖਿਆ ਹੋਇਆ, ਆਪਣਾ ਡਿਸਪਲਿਨ ਨਹੀਂ ਹੁੰਦਾ, ਕਈ ਚੀਜ਼ਾਂ ਹੁੰਦੀਆਂ, ਪਰ ਕੁਝ ਲੋਕ ਜਿਹੜੇ ਨੇ ਉਹ ਡਿਸਪਲਿਨ ਵੀ ਰੱਖਦੇ, ਆਪਣੇ ਖਾਣ ਪੀਣ ਦਾ ਧਿਆਨ ਵੀ ਰੱਖਦੇ ਆ ਤੇ ਸਿਹਤ ਨੂੰ ਇੱਕ ਨੰਬਰ ਤੇ ਰੱਖਦੇ ਆ। ਇਸੇ ਤਰ੍ਹਾਂ ਦੇ ਸ਼ਖਸ ਮੇਰੇ ਨਾਲ ਨੇ, ਸਾਈਕਲਿੰਗ ਕਰਦੇ ਆ ਹਰ ਰੋਜ਼। 100 ਕਿਲੋਮੀਟਰ ਦਾ ਟੀਚਾ ਹੈ ਇਹਨਾਂ ਦਾ ਕਿ 100 ਕਿਲੋਮੀਟਰ ਮੈਂ ਜਿਹੜਾ ਹੈ ਉਹ ਸਾਈਕਲ ਚਲਾਉਣੀ ਹੈ। ਔਰ ਇਹਨਾਂ ਦਾ ਨਾਮ ਹੈ ਰੁਪੇਸ਼ ਬਾਲੀ। ਰੁਪੇਸ਼ ਬਾਲੀ ਇਹਨਾਂ ਦਾ ਨਾਮ ਹੈ ਔਰ ਇਹ ਜ਼ੀਰਕਪੁਰ ਦੇ ਰਹਿਣ ਵਾਲੇ ਆ। ਅਸੀਂ ਇਸ ਵੇਲੇ ਰਾਜਪੁਰੇ ਦੇ ਨੇੜੇ ਆ। ਅਸੀਂ ਰਸਤੇ 'ਚ ਜਾ ਰਹੇ ਸੀ ਤੇ ਇਹਨਾਂ ਨੂੰ ਦੇਖ ਕੇ ਅਸੀਂ ਵੀ ਖੜ ਗਏ। ਸਾਡਾ ਮਨ ਕੀਤਾ ਕਿ ਅਸੀਂ ਇਹਨਾਂ ਨਾਲ ਚਾਰ ਗੱਲਾਂ ਕਰੀਏ ਕਿ ਕੀ ਕੀ ਮਨੋਰਥ ਹੈ ਔਰ ਕੀ ਸੁਨੇਹਾ ਦੇਣਾ ਚਾਹੁੰਦੇ ਆ। ਬਾਲੀ ਜੀ, ਬਹੁਤ ਬਹੁਤ ਸਵਾਗਤ ਦਾ unmute।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਸਵਾਗਤ ਹੈ ਜੀ।
ਅੱਜ ਕਿੰਨੇ ਕਿਲੋਮੀਟਰ ਚੱਲੇ?
ਅੱਜ ਇਹਦੇ 65 ਕਿਲੋਮੀਟਰ ਹੀ ਹੋਏ ਜੀ।
ਅੱਛਾ, ਕਿੰਨੇ ਵਜੇ ਸ਼ੁਰੂ ਹੋਏ ਹੋ?
ਹਾਂਜੀ, ਅੱਜ ਮੈਂ ਤਕਰੀਬਨ 10, 10:30 ਵੱਜ ਗਏ ਸੀ ਘਰੋਂ ਨਿਕਲਦੇ, ਕਿ ਉਹ ਬਾਰਿਸ਼ ਸੀਗੀ ਤੇ ਥੋੜਾ ਲੇਟ ਨਿਕਲਿਆ।
ਔਰ ਇਸ ਵੇਲੇ 2:07 ਹੋਏ ਆ ਔਰ 65 ਕਿਲੋਮੀਟਰ ਤੁਸੀਂ ਚਲਾ ਦਿੱਤੇ।
ਹਾਂਜੀ, ਮੈਂ ਸ਼ੰਭੂ ਬਾਰਡਰ ਗਿਆ ਸੀ ਜੀ, ਬਾਰਡਰ ਤੋਂ ਘੁੰਮ ਕੇ ਫਿਰ ਹੁਣ ਰਾਜਪੁਰਾ ਜਾਵਾਂਗਾ, ਫਿਰ ਘਰ ਤੱਕ ਜਾਵਾਂਗਾ ਤੇ 100 ਤੇ ਕਰਨਾ ਹੀ ਹੈ ਜੀ। 100 ਤੋਂ ਪਹਿਲੇ ਮੈਂ ਘਰ ਵੜਦਾ ਨਹੀਂਗਾ।
ਅੱਛਾ, ਭਾਵੇਂ ਸਾਰਾ ਦਿਨ ਲੱਗ ਜੇ ਤੇ ਭਾਵੇਂ ਕੁਝ ਘੰਟਿਆਂ 'ਚ।
ਆਹ ਐਕਚੁਅਲੀ ਮੈਂ ਘੰਟਿਆਂ ਨਾਲ ਨਹੀਂ ਬੰਨਿਆ ਹੋਇਆ, ਕਿਉਂਕਿ ਮੇਰਾ ਜਿਹੜਾ ਮਕਸਦ ਹੈਗਾ ਲੋਕਾਂ ਨੂੰ ਮੋਟੀਵੇਟ ਕਰਨਾ ਹੈਗਾ।
ਕਿੰਨੇ ਘੰਟੇ ਲੱਗਦੇ ਨੇ ਅੰਦਾਜ਼ਨ?
ਜਿਵੇਂ ਹੁਣ ਤੁਸੀਂ ਮਿਲ ਗਏ, ਚਾਹੇ ਆਪਾਂ ਘੰਟਾ ਇੱਥੇ ਗੱਲਬਾਤ ਕਰਦੇ ਰਹੀਏ, ਮੈਨੂੰ ਉਹਦੇ ਨਾਲ ਕੋਈ ਉਹ ਨਹੀਂ ਕਿ ਮੇਰਾ ਟਾਈਮ ਹੋ ਰਿਹਾ, ਮੈਂ 5 ਘੰਟੇ 'ਚ 100 ਕਰਨੇ ਸੀ, 6 ਘੰਟੇ। ਟਾਈਮ ਦੀ ਕੋਈ ਪਾਬੰਦੀ ਨਹੀਂ, ਭਾਵੇਂ ਪੂਰੇ ਦਿਨ 'ਚ ਕਰਾਂ, ਲੇਕਿਨ ਅਗਰ ਦੋ ਬੰਦਿਆਂ ਨੂੰ ਮੋਟੀਵੇਟ ਕਰਤਾ ਤੇ ਸੋਚਦਾ ਕਿ ਅੱਜ ਦਾ 100 ਜਿਹੜਾ ਉਹ ਸਾਰਥਕ ਹੈਗਾ। ਹਾਂਜੀ।
ਅੱਛਾ, ਤੁਸੀਂ ਕਿਸ ਫੀਲਡ ਤੋਂ ਹੋ ਤੁਸੀਂ?
ਮੈਂ ਜੀ ਏਅਰ ਫੋਰਸ ਤੋਂ ਰਿਟਾਇਰ ਹੈਗਾ, 17 ਸਾਲ ਹੋ ਗਏ। ਮੈਂ ਪ੍ਰੀ ਮੈਚੁਰ ਲੈ ਲਿੱਤੀ ਸੀਗੀ। ਹਾਂਜੀ, ਮੈਂ 2006 ਚ ਮੇਰੀ ਲਾਸਟ ਪੋਸਟਿੰਗ ਸਿਆਚਿਨ ਗਲੇਸ਼ੀਅਰ ਸੀਗੀ ਤੇ ਉੱਥੋਂ ਮੈਂ ਛੱਡਤੀ ਸੀਗੀ। 5 ਦਸੰਬਰ 2006 ਮੇਰਾ ਰਿਟਾਇਰਮੈਂਟ ਡੇਟ ਹੈਗੀ। ਉਸ ਤੋਂ ਬਾਅਦ ਫਿਰ ਆਪਣਾ ਜੌਬ ਕਰਨ ਦਾ ਮਨ ਨਹੀਂ ਸੀਗਾ ਕਿ ਉਹ ਏਅਰ ਫੋਰਸ ਵੀ ਬਾਡੀ ਬਿਲਡਿੰਗ ਕਰਦੇ ਰਹੇ। ਫਿਰ ਯਾਰਾਂ ਦੋਸਤਾਂ ਨੇ ਕਿ ਜ਼ਬਰਦਸਤੀ LIC ਦੀ ਏਜੰਸੀ ਦਵਾ ਦਿੱਤੀ, ਬੀਮਾ ਕਰਦੇ ਰਹੇ, ਉਹ ਵੀ ਆਪਣੇ ਮਨ ਮਰਜ਼ੀ ਨਾਲ ਕਰਦਾ ਹੈਗਾ ਵਾਂ। ਹੁਣ ਮੈਂ ਸੋਚਿਆ ਕਿ ਥੋੜਾ ਜਿਹਾ ਉੱਧਰ ਪਹਿਲੇ ਰਾਸ਼ਟਰ ਸੇਵਾ ਕਰ ਆਏ ਆ, ਥੋੜਾ ਜਿਹਾ ਸਮਾਜ ਸੇਵਾ ਕਰੀਏ, ਤੇ ਮੈਨੂੰ ਸਾਈਕਲਿੰਗ ਦਾ ਸ਼ੌਂਕ ਹੈਗਾ ਤੇ ਹੁਣ ਮੈਂ ਸਕੂਲਾਂ ਕਾਲਜਾਂ 'ਚ ਵਿਜ਼ਿਟ ਕਰਦਾ ਹੈਗਾ ਵਾਂ। ਰਾਹ 'ਚ ਤੁਹਾਡੇ ਵਰਗੇ ਭਰਾ ਮਿਲਦੇ ਹੈਗੇ, ਬੜਾ ਆਦਰ ਸਤਿਕਾਰ ਦਿੰਦੇ, ਲੰਗਰ ਦਾ ਪੁੱਛਦੇ, ਹੋਰ ਕੋਈ ਸੇਵਾ ਹੋਏ ਪੁੱਛਦੇ ਹੈਗੇ ਤੇ ਹਰ ਤਰ੍ਹਾਂ ਦੇ ਲੋਕ ਮਿਲਦੇ ਹੈਗੇ ਵੇ। ਬਸ ਇੱਕ ਸਰਕਾਰ ਨਾਲ ਇੱਕ ਬੇਨਤੀ ਕਰਨਾ ਚਾਹੁੰਦਾ ਹੈਗਾ, ਗਲਤ ਤੱਤ ਵੀ ਬੜੇ ਘੁੰਮਦੇ ਹੈਗੇ, ਉਹਨਾਂ ਦੇ ਥੋੜਾ ਨਕੇਲ ਕੱਸਣ ਦੀ ਲੋੜ ਹੈਗੀ। ਜਿਵੇਂ 2 ਹਫ਼ਤੇ ਪਹਿਲੇ ਵੀ ਮੈਨੂੰ ਦੋ ਮਿਲ ਗਏ ਸੀਗੇ ਜਿਨ੍ਹਾਂ ਨੇ ਮੇਰੇ ਤੇ ਹਮਲਾ ਕੀਤਾ, ਪੰਚ ਮਾਰਿਆ ਮੈਨੂੰ, ਉਹਨਾਂ ਨੇ ਮੇਰਾ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ। ਔਰ ਜ਼ਿਆਦਾਤਰ ਜਿਹੜੇ ਐਵੇਂ ਦੇ ਬੈਡ ਐਲੀਮੈਂਟ ਹੈਗੇ ਵੇ, ਉਹਨਾਂ ਦੀ ਨਿਸ਼ਾਨੀ ਇਹੀਓ ਹੈਗੀ ਕਿ ਉਹ ਆਪਣੇ ਮੋਟਰਸਾਈਕਲ ਸਕੂਟਰ ਦੇ ਅੱਗੇ ਪਿੱਛੇ ਨੰਬਰ ਨਹੀਂ ਲਾਉਂਦੇ ਹੈਗੇ। ਤੇ ਮੇਰੀ ਇਹੀਓ ਗੁਜ਼ਾਰਿਸ਼ ਹੈਗੀ ਸਰਕਾਰ ਤੋਂ, ਪੰਜਾਬ ਔਰ ਹਰਿਆਣਾ ਸਰਕਾਰ ਤੋਂ, ਕਿ ਕੋਈ ਵੀ ਗੱਡੀ ਜਿਹੜੀ ਬਿਨਾਂ ਨੰਬਰ ਤੋਂ ਰੋਡ ਤੇ ਉਤਰੀ ਏ, ਉਹਦੀ ਇੰਟੈਂਸ਼ਨ ਸਹੀ ਨਹੀਂ ਹੈਗੀ। ਉਹਨਾਂ ਨੂੰ ਜਿੱਥੇ ਵੀ ਪੁਲਿਸ ਸਾਡੇ ਮੁਲਾਜ਼ਮ ਹੈਗੇ ਵੇ ਫੜਦੇ ਤੇ ਉਹ ਗੱਡੀ ਉਹਨਾਂ ਦੀ ਇੰਪਾਊਂਡ ਕੀਤੀ ਜਾਏ, ਉਹਨਾਂ ਨੂੰ ਗੱਡੀ ਨਾ ਦਿੱਤੀ ਜਾਏ।
ਅੱਛਾ, ਉਹਨਾਂ ਨੇ ਜ਼ਿਆਦਾ ਨੁਕਸਾਨ ਤਾਂ ਨਹੀਂ ਕੀਤਾ ਤੁਹਾਡੇ?
ਨਾ ਜੀ, ਉਹ ਇਹ ਜੀ ਮੈਨੂੰ ਨਾਡਾ ਸਾਹਿਬ ਗੁਰਦੁਆਰਾ ਦੇ ਆਪਾਂ ਜਾਂਦੇ ਹੈਗੇ ਆ ਮਾਜਰੀ ਚੌਂਕ ਹੈ, ਮਾਜਰੀ ਚੌਂਕ ਦੇ ਉੱਤੇ ਪੁਲ ਤੇ ਸੀਗੇ।
ਕਿੱਥੇ ਕਿੱਥੇ ਟੱਕਰੇ?
ਔਰ ਉਹਨਾਂ ਦੀ ਹਿੰਮਤ ਦੇਖੋ, ਸਵੇਰੇ 6 ਵਜੇ ਮਿਲੇ ਸੀਗੇ ਮੈਨੂੰ। ਪਹਿਲੇ ਮੈਨੂੰ ਪਰਵਾਣੂ ਦਾ ਰਾਹ ਪੁੱਛਿਆ, ਫਿਰ ਮੈਂ ਉਹਨਾਂ ਦੋ ਮੁੰਡੇ ਜੇ ਸੀਗੇ, ਹੈਲਮਟ ਲਾਏ ਸੀ, ਐਕਟਿਵਾ ਤੇ ਸੀਗੇ, ਮੈਂ ਉਹਨਾਂ ਨੂੰ ਰਾਹ ਦੱਸਿਆ। ਫਿਰ ਅੱਗੇ ਜਾ ਕੇ ਖੜ ਗਏ, ਕਹਿੰਦੇ ਜੀ ਤੁਹਾਡੇ ਨਾਲ ਫੋਟੋ ਖਿੱਚਣੀ ਹੈ। ਤੇ ਪਤਾ ਨਹੀਂ ਰੱਬ ਵੱਲੋਂ ਹੀ ਮੈਨੂੰ ਹੋਇਆ ਕਿ ਪਹਿਲੇ ਵੀ ਇੱਕ ਵਾਰ ਸਰਹੰਦ ਮੇਰਾ ਫੋਨ ਕੱਢ ਲਿਆ ਸੀਗਾ ਐਵੇਂ ਦੇ ਨਸ਼ੇੜੀਆਂ ਨੇ, ਤੇ ਮੈਂ ਕਿਹਾ ਵੀ ਫੋਟੋ ਨਹੀਂ ਖਿਚਾਣੀ, ਮੇਰੀ ਟੀਮ ਵੇਟ ਕਰਦੀ ਪਈ ਹੈਗੀ। ਤਾਂ ਉਹ ਪਿੱਛੇ ਜਿਵੇਂ ਮੇਰਾ ਹੈਗਾ ਇਹ ਖੋਹਣ ਦੀ ਕੋਸ਼ਿਸ਼ ਕਰਨ ਲੱਗ ਪਿਆ। ਜਦ ਮੈਂ ਉਹਦਾ ਬਾਂਹ ਫੜੀ ਤੇ ਉਹਨੇ ਪੰਚ ਪਾਇਆ ਸੀਗਾ, ਉਹ ਮੇਰੇ ਮੂੰਹ ਤੇ ਮਾਰਿਆ, ਉੱਤੇ ਨੀਚੇ ਦਾ ਹੋਠ ਕੱਟ ਗਿਆ ਦੇਖੋ। ਤੇ ਫਿਰ ਮੈਂ ਜਦ ਤੱਕ ਸਾਈਕਲ ਤੋਂ ਉਤਰਦਾ ਉਹ ਤਿਆਰ ਸੀਗੇ, ਕਿਉਂਕਿ ਇਹ ਲੋਕ ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇ, ਜਾਂ ਤੇ ਚੀਜ਼ ਖੋਹ ਲੈਂਦੇ ਜਾਂ ਨੱਠਣ ਦੀ ਕਰਦੇ, ਨੱਠ ਕੇ ਗਏ। ਤੇ ਬਸ ਮੇਰੀ ਇਹੀਓ ਗੁਜ਼ਾਰਿਸ਼ ਹੈ ਕਿ ਅਗਰ ਮੇਲ ਤੇ ਦਿਨੇ ਉਹ ਕਰ ਸਕਦੇ ਅਟੈਕ ਤੇ ਫੀਮੇਲ ਟਰਾਈ ਸਿਟੀ ਚ ਔਰ ਆਪਣੇ ਇੱਧਰ ਅੱਜ ਕੱਲ੍ਹ ਜਾਗਰੂਕਤਾ ਬਹੁਤ ਫੈਲ ਰਹੀ ਹੈ। ਸਾਡੀ ਬੱਚੀਆਂ ਔਰ ਭੈਣਾਂ, ਮਾਤਾਵਾਂ ਵੀ ਸਾਈਕਲਿੰਗ ਕਰਦੀਆਂ, ਬਜ਼ੁਰਗ ਵੀ ਕਰਦੇ ਹੈਗੇ, ਤੇ ਇਹ ਪੈਦਲ ਜਾਂ ਸਾਈਕਲ ਵਾਲੇ ਤੇ ਜ਼ਿਆਦਾ ਅਟੈਕ ਕਰਦੇ ਹੈਗੇ।
ਅੱਛਾ, ਹੁਣ ਆਪਾਂ ਤੁਹਾਡੀਆਂ ਇਹਦੀਆਂ ਅਚੀਵਮੈਂਟਸ ਤੇ ਆ ਜਾਈਏ ਕਿ ਇਹਦੀਆਂ ਅਚੀਵਮੈਂਟਸ ਕਿੰਨੀਆਂ ਨੇ, ਕਿਸ ਤਰ੍ਹਾਂ ਦੀਆਂ ਨੇ ਔਰ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਟੀਚਾ ਮਿਥੇ ਨੂੰ ਕਿ ਤੁਸੀਂ ਸੜਕਾਂ ਤੇ ਨਿਕਲਣਾ, ਲੋਕਾਂ ਨੂੰ ਜਾਗਰੂਕ ਕਰਨਾ?
ਇਹ ਜੀ ਅੱਜ ਮੈਨੂੰ ਰੱਬ ਦੀ ਮਿਹਰ ਨਾਲ 693ਵਾਂ ਦਿਨ ਹੈਗਾ ਕੰਟੀਨਿਊ ਜੀ, ਵਿਦਆਊਟ ਬ੍ਰੇਕ। ਪਿਛਲੇ ਸਾਲ ਮੈਂ ਕੀ ਰੱਬ ਨੇ ਚਲਵਾਈ, ਉਹਨਾਂ ਨੇ ਤੇ ਡਿਊਟੀ ਲਾਈ ਹੋਈ ਏ। ਮੈਂ 48
ਯਾਨੀ 2.25 ਸਾਲ, 2.5 ਸਾਲ।
ਨਾ ਜੀ, ਇਹ 600 730 ਦਿਨ ਹੋਣਗੇ ਤੇ ਜੀ 2 ਸਾਲ ਹੋ ਜਾਣਗੇ ਨਾ ਜੀ। 38 ਦਿਨ ਰਹਿ ਗਏ ਕਿ 37 ਦਿਨ, 37 ਦਿਨ 2 ਸਾਲ ਹੋ ਜਾਣਗੇ। ਤੇ ਇਸ ਪਿਛਲੇ ਸਾਲ ਮੈਂ 48,833 ਕਿਲੋਮੀਟਰ ਸਾਈਕਲਿੰਗ ਕੀਤੀ, ਉਸ ਤੋਂ ਪਿਛਲੇ ਸਾਲ 36,380 ਕਿਲੋਮੀਟਰ ਕੀਤੀ। ਮੇਨ ਜਿਹੜਾ ਮੇਰਾ ਮਕਸਦ ਹੈਗਾ, ਮੈਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਕਿ ਪਹਿਲੇ ਸਾਡੇ ਬਜ਼ੁਰਗਾਂ ਨੂੰ ਦੇਖੋ, ਬਿਮਾਰ ਨਹੀਂ ਪੈਂਦੇ ਸੀਗੇ, ਕਾਰਨ ਪਸੀਨਾ ਕੱਢਿਆ ਕਰਦੇ ਸੀਗੇ, ਤਾਂ ਹੋਰ ਕੋਈ ਸਾਧਨ ਵੀ ਨਹੀਂ ਹੁੰਦਾ ਸੀਗਾ। ਮਜਬੂਰੀ ਸਮਝ ਲਓ ਜਾਂ ਜੋ ਵੀ ਸਮਝ ਲਓ ਕਿ ਸਾਈਕਲ ਦੀ ਮੇਨ ਸਾਧਨ ਹੁੰਦਾ ਸੀ, ਜਾਂ ਸਾਈਕਲ ਜਾਂ ਪੈਦਲ। ਹੁਣ ਆਪਾਂ ਪਸੀਨਾ ਕੱਢਣਾ ਬੰਦ ਕਰਤਾ। ਹਰ ਘਰ ਵਿੱਚ ਰਾਸ਼ਨ ਦੀ ਤਰ੍ਹਾਂ ਦਵਾਈਆਂ ਆ ਰਹੀਆਂ, ਕਿਉਂਕਿ ਜਿੰਨੀਆਂ ਸਾਨੂੰ ਪ੍ਰੋਬਲਮ ਹੋ ਰਹੀਆਂ, ਲਾਈਫ ਸਟਾਈਲ ਡਿਜ਼ੀਜ਼ ਹੈ। ਅਗਰ ਕੋਈ ਬੰਦਾ 20-25 ਕਿਲੋਮੀਟਰ ਸਾਈਕਲਿੰਗ ਕਰਦਾ ਹੈ ਜਾਂ 5-7 ਕਿਲੋਮੀਟਰ ਚੱਲਦਾ ਹੈ, ਪਸੀਨਾ ਕੱਢਦਾ ਹੈ। ਦੇਖੋ ਹੁਣ ਮੇਰੇ ਗੋਡਿਆਂ ਤੋਂ ਸਾਰਾ ਪਸੀਨਾ ਨਿਕਲਿਆ ਹੋਇਆ ਹੈ। ਇਹ ਪਸੀਨਾ ਨਹੀਂ, ਬਿਮਾਰੀਆਂ ਨਿਕਲੀਆਂ ਹੋਈਆਂ। ਤੇ ਤੁਹਾਡੀਆਂ ਸਰੀਰ ਤੋਂ ਗੰਦਗੀ ਨਹੀਂ ਨਿਕਲੇਗੀ ਤੇ ਬਿਮਾਰੀਆਂ ਹੀ ਹੋਣਗੀਆਂ। ਅੱਜ ਕੱਲ ਆਪਾਂ 40 ਦੀ ਉਮਰ ਵਿੱਚ ਗੋਡੇ ਚੇਂਜ ਕਰਾ ਰਹੇ ਹਾਂ। ਪਹਿਲੇ ਦੇਖੋ ਸਟੈਂਟ ਪੈ ਰਹੇ ਸੀਗੇ, ਹਾਰਟ ਪ੍ਰੋਬਲਮ ਜ਼ਿਆਦਾ ਹੋ ਰਹੀ ਸੀਗੀ। ਹੁਣ ਅੱਜ ਕੱਲ ਸ਼ਹਿਰ ਸ਼ਹਿਰ ਵਿੱਚ ਘੁਟਨਾ ਬਦਲੀ ਕੇਂਦਰ ਖੁੱਲ ਰਹੇ ਨੇ। ਸਮਾਜ ਤੋਂ ਸਾਨੂੰ ਉਹੀਓ ਮਿਲਦਾ ਜਿਹਦੀ ਲੋੜ ਹੁੰਦੀ ਹੈ। ਕਿਉਂ ਸਾਨੂੰ ਆਪਣੀ ਗੱਡੀ ਦੀ ਸਰਵਿਸ ਦਾ ਤੇ ਪਤਾ ਹੈ, ਇਹ ਰੱਬ ਨੇ ਜਿਹੜੀ ਗੱਡੀ ਦਿੱਤੀ ਏ ਉਹਦਾ ਨਹੀਂ ਪਤਾ। ਸਾਡੇ ਗੁਰਦਾਸ ਮਾਨ ਸਾਹਿਬ ਨੇ ਬਹੁਤ ਪਹਿਲੇ ਗਾਣਾ ਗਾਇਆ, ਬਾਕੀ ਦੀ ਗੱਲਾਂ ਬਾਅਦ ਹੀ, ਪਹਿਲਾਂ ਸਿਹਤ ਜ਼ਰੂਰੀ ਹੈ। ਸਾਡੇ ਸੀਐਮ ਸਾਹਿਬ ਵੀ ਕਹਿੰਦੇ ਕਿ ਪਹਿਲਾਂ ਸਿਹਤ ਜ਼ਰੂਰੀ ਹੈ, ਲੇਕਿਨ ਆਪਾਂ ਕਹਿੰਦੇ ਜ਼ਰੂਰ ਹਾਂ, ਲੇਕਿਨ ਅਮਲ ਨਹੀਂ ਕਰਦੇ ਹੈਗੇ ਆਪਾਂ। ਉਮਰ ਮੈਂ ਤੇ 16 ਹੀ ਮੰਨਦਾ ਜੀ, ਲੇਕਿਨ ਵੈਸੇ ਕਾਗਜ਼ਾਂ ਦੇ ਹਿਸਾਬ ਨਾਲ ਮੈਨੂੰ 54th year ਸ਼ੁਰੂ ਹੋ ਗਿਆ। 14 ਨਵੰਬਰ 70 ਦਾ ਜਨਮ ਹੈਗਾ ਜੀ ਮੇਰਾ। ਤੇ ਉਮਰ ਜਸਟ ਨੰਬਰ ਹੈਗੀ। ਤੁਹਾਨੂੰ ਇੱਕ 90 ਸਾਲ ਦੇ ਬਜ਼ੁਰਗ ਵੀ 16 ਸਾਲ ਦੇ ਜਜ਼ਬੇ ਵਾਲਾ ਮਿਲ ਸਕਦੇ ਹੈਗੇ ਔਰ ਇੱਕ 30 ਸਾਲ ਦਾ ਜਿਹੜਾ ਨੌਜਵਾਨ ਹੈਗਾ, ਉਹ ਵੀ 90 ਸਾਲ ਵਾਲਾ ਦੀ ਮਾਨਸਿਕਤਾ ਵਾਲਾ ਮਿਲ ਸਕਦਾ ਹੈਗਾ। ਤੇ
ਕੋਈ ਰਿਕਾਰਡ ਵਗੈਰਾ ਬਣਾਏ ਨੇ ਹੁਣ ਤੱਕ?
ਹਾਂਜੀ, ਇਹ ਜੀ ਸਾਈਕਲ ਤੇ ਖੜਾ ਹੈਗਾ, ਇਹ ਵੀ ਮੈਨੂੰ ਗਿਫਟ ਮਿਲੀ ਸੀ ਜੀ। ਇਹ GRC 2023 ਚ, ਜਿਹਦੇ ਦੇ ਵਿੱਚ 10,000 ਸਾਈਕਲਿਸਟ ਨੇ ਹਿੱਸਾ ਲਿੱਤਾ ਸੀਗਾ, ਮੈਂ ਇੰਡੀਆ 'ਚ ਨੰਬਰ 1 ਰਿਹਾ ਤੇ ਉਹਨਾਂ ਨੇ ਮੈਨੂੰ ਇਹ ਸਾਈਕਲ ਦਿੱਤੀ ਸੀਗੀ। ਹੁਣ ਇਹ 10 ਮਾਰਚ ਨੂੰ ਇੱਕ ਕੰਪੀਟੀਸ਼ਨ ਖਤਮ ਹੋਇਆ। ਇੱਕ ਬਹੁਤ ਵਧੀਆ ਸੰਸਥਾ ਹੈਗੀ, ਉਹਦੇ ਬਾਰੇ ਵੀ ਥੋੜਾ ਜਿਹਾ ਤੁਹਾਨੂੰ ਦੱਸਣਾ ਚਾਹਾਂਗਾ, can kid kids can. ਇੱਕ IAS officer ਹੈਗੀ ਲੇਡੀਜ਼ ਪੂਨਮ ਬਗਈ ਜੀ ਔਰ ਡਾਕਟਰ ਸੋਨਲ ਸ਼ਰਮਾ, ਇਹਨਾਂ ਨੇ ਬੱਚਿਆਂ ਨੂੰ ਜਿਨ੍ਹਾਂ ਨੂੰ ਕੈਂਸਰ ਹੁੰਦਾ ਹੈ, ਉਹਨਾਂ ਵਾਸਤੇ 13 ਸਾਲ ਪਹਿਲੇ ਸੰਸਥਾ ਬਣਾਈ ਸੀਗੀ। ਆਪਣੇ ਕੁਰਾਲੀ ਦੇ ਕੋਲ ਸਾਂਝਾ ਵਿਹੜਾ ਕਰਕੇ ਇੱਕ ਜਗ੍ਹਾ ਹੈਗੀ, ਜਿੱਧਰ ਇਹ ਉਹਨਾਂ ਫੈਮਿਲੀ ਨੂੰ ਰੱਖਦੇ ਹੈਗੇ, ਉਹਨਾਂ ਬੱਚਿਆਂ ਦਾ ਪੂਰਾ ਟ੍ਰੀਟਮੈਂਟ ਕਰਾਉਂਦੇ ਤੇ ਹਰ ਸਾਲ cycle for gold competition launch ਕਰਦੇ ਇਹ ਅਵੇਅਰਨੈਸ ਵਾਸਤੇ। ਤੇ ਪਿਛਲੇ ਸਾਲ ਵੀ ਇਸ ਵਿੱਚ ਮੈਂ ਫਸਟ ਆਇਆ ਸੀਗਾ, ਇਸ ਸਾਲ ਵੀ ਫਸਟ ਆਇਆ ਹੈਗਾ ਵਾਂ। 5500 ਮੈਂ 4 ਫਰਵਰੀ ਜਿਹੜਾ ਹੈ ਵਰਲਡ ਕੈਂਸਰ ਡੇ ਹੁੰਦਾ ਹੈਗਾ, ਇਹ ਵਰਲਡ ਕੈਂਸਰ ਡੇ ਨੂੰ ਵੀ ਸਾਈਕਲ ਫॉर ਗੋਲਡ ਲਾਂਚ ਕਰਦੇ। ਗੋਲਡ ਐਸੋਸੀਏਟ ਕੀਤਾ ਇਹਨਾਂ ਨੇ ਚਾਈਲਡ ਕੈਂਸਰ ਨਾਲ ਔਰ ਆਪਣੇ ਪੰਜਾਬ ਗਵਰਨਮੈਂਟ ਨਾਲ MOU ਵੀ ਸਾਈਨ ਕੀਤਾ ਹੈਗਾ। 0 ਤੋਂ 19 ਸਾਲ ਦਾ ਜੋ ਵੀ ਬੱਚਾ ਹੈ ਜਿਹੜਾ ਕੈਂਸਰ ਦਾ ਇਲਾਜ ਨਹੀਂ ਹੈ ਉਹਨਾਂ ਦੇ ਮਾਪਿਓ ਕਰ ਪਾਉਂਦੇ ਉਹਨਾਂ ਦਾ, ਕਿਉਂਕਿ ਕੈਂਸਰ ਬਹੁਤ ਮਹਿੰਗਾ ਟ੍ਰੀਟਮੈਂਟ ਹੁੰਦਾ ਹੈ ਔਰ ਲੰਬਾ ਟ੍ਰੀਟਮੈਂਟ ਹੁੰਦਾ ਹੈ, ਤੇ ਇਹਨਾਂ ਨੂੰ ਕੰਟੈਕਟ ਕਰ ਸਕਦੇ can kid kids can ਤੇ। ਤੇ ਇਹਨਾਂ ਦਾ ਪੜ੍ਹਾਈ ਲਿਖਾਈ, ਖਾਣਾ ਪੀਣਾ ਔਰ ਇੱਕ ਮੈਂਬਰ ਨੂੰ ਵੀ ਕੋਲ ਰੱਖਦੇ ਹੈਗੇ ਵੇ। ਔਰ ਪੂਰੇ ਹੁਣ ਤੱਕ ਇਹ ਸੰਸਥਾ 72,000 ਤੋਂ ਜ਼ਿਆਦਾ ਬੱਚਿਆਂ ਦਾ ਟ੍ਰੀਟਮੈਂਟ ਕਰਾ ਚੁੱਕੀ ਹੈਗੀ। ਹਾਂਜੀ।
ਅੱਛਾ, ਹੁਣ ਤੱਕ ਤੁਹਾਡੇ ਕਹਿਣ ਤੇ ਜਾਂ ਤੁਹਾਨੂੰ ਦੇਖ ਕੇ ਕੋਈ ਤੁਹਾਡੇ ਧਿਆਨ 'ਚ ਹੈ ਕਿ ਕੋਈ ਬੰਦੇ ਨੇ ਆਪਣਾ ਬਦਲਤਾ ਹੋਵੇ, ਰੂਟੀਨ ਚੇਂਜ ਕਰਤਾ ਹੋਵੇ ਕਿ ਨਹੀਂ ਯਾਰ, ਜੇ ਬਾਲੀ ਸਾਹਿਬ 54 ਦੀ ਉਮਰ ਦੇ ਵਿੱਚ ਇਹ ਕਰਕੇ ਜਾਂ ਫਿੱਟ ਰੱਖ ਸਕਦੇ ਤਾਂ ਅਸੀਂ ਵੀ ਚੇਂਜ ਕਰੀਏ, ਕੋਈ ਹੈ ਇਹਨਾਂ ਇਹ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਬੰਦਾ ਧਿਆਨ 'ਚ ਹੈ?
ਜੀ, ਕਾਫੀ ਲੋਕ ਹੈਗੇ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਮੈਂ ਤੁਹਾਡੇ ਭਰਾਵਾਂ ਦਾ ਦਿੰਦਾ। ਜਿਵੇਂ ਮੀਡੀਆ ਚੌਥਾ ਔਰ ਸਾਰਿਆਂ ਨਾਲੋਂ ਮਹੱਤਵਪੂਰਨ ਸਤੰਭ ਮੰਨਿਆ ਜਾਂਦਾ ਹੈਗਾ ਆਪਣੇ ਡੈਮੋਕ੍ਰੇਸੀ ਦਾ। ਜੁਡੀਸ਼ਰੀ ਤੋਂ ਬਾਅਦ ਮੀਡੀਆ ਹੀ ਹੈ ਜਿਹੜਾ ਵਾਚ ਡੌਗ ਦਾ ਕੰਮ ਕਰਦਾ ਹੈਗਾ। ਤੇ ਮੇਰੇ ਕਾਫੀ ਚੈਨਲਾਂ ਨੇ ਇੰਟਰਵਿਊ ਲਿੱਤੇ ਹੈਗੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਕਾਫੀ ਲੋਕ ਨੇ ਸ਼ੁਰੂ ਕਰਤੀ। ਔਰ ਕਈ ਆਪਣੇ ਨਿਆਣੇ ਮਿਲਦੇ ਰਾਹ 'ਚ, ਜਵਾਕ ਮਿਲਦੇ ਹੈਗੇ, ਕਹਿੰਦੇ ਜੀ ਅਸੀਂ ਤੁਹਾਡਾ ਇੰਟਰਵਿਊ ਦੇਖਿਆ ਸੀ, ਤੁਹਾਡਾ ਇੰਟਰਵਿਊ ਤੋਂ ਦੇਖ ਕੇ ਆਪਾਂ ਮੀਡੀਆ 'ਚ ਆਪਾਂ ਸਾਈਕਲਿੰਗ ਸ਼ੁਰੂ ਕਰਤੀ ਹੈਗੀ। ਸਕੂਲਾਂ 'ਚ ਜਾਂਦਾ, ਉਹ ਰਾਹ 'ਚ ਬੱਚੇ ਜਿੰਨਾ ਸਕੂਲਾਂ ਦੇ ਅੱਗੋਂ ਮੈਂ ਲੰਘਦਾ ਵਾਂ, ਉਹ ਬੱਚੇ ਵੀ ਵੇਵ ਕਰਦੇ ਤੇ ਕਹਿੰਦੇ ਆਪਾਂ ਅੰਕਲ ਤੁਹਾਨੂੰ ਦੇਖ ਕੇ ਸਾਈਕਲਿੰਗ ਸ਼ੁਰੂ ਕੀਤੀ ਹੈ, ਵੱਡਿਆਂ ਨੇ ਵੀ ਤੇ ਬੱਚਿਆਂ ਨੇ ਵੀ ਜੀ। ਉਹਦੇ ਵਿੱਚ ਧੰਨਵਾਦ ਮੈਂ ਦਿੰਦਾ ਜੀ ਮੀਡੀਆ ਦਾ, ਜਿਨ੍ਹਾਂ ਨੇ ਅਗਰ ਮੈਂ ਪ੍ਰਯਤਨ ਕਰ ਰਿਹਾ ਤੇ ਉਸ ਪ੍ਰਯਤਨ ਦੀ ਜਾਣਕਾਰੀ ਹੈਗੀ ਲੋਕਾਂ ਤੱਕ ਪਹੁੰਚਾਈ ਹੈਗੀ।
ਠੀਕ ਹੈ, ਬਹੁਤ ਧੰਨਵਾਦ। ਅਸੀਂ ਤੁਹਾਨੂੰ ਰੋਕਿਆ ਤੇ ਤੁਹਾਡਾ ਹੁਣ ਤੱਕ ਤਾਂ ਤੁਸੀਂ ਮੇਰਾ ਖਿਆਲ 3-4 ਕਿਲੋਮੀਟਰ ਤੱਕ ਅੱਗੇ ਲੰਘ ਜਾਣਾ ਸੀ।
ਕੋਈ ਗੱਲ ਨਹੀਂ ਭਾਈ ਜੀ,
ਤਾਂ
ਕਿਲੋਮੀਟਰ ਮਾਇਨੇ ਨਹੀਂ ਰੱਖਦੇ ਜੀ, ਸੁਨੇਹਾ ਲੋਕਾਂ ਤੱਕ ਪਹੁੰਚਣਾ ਮਾਇਨੇ ਰੱਖਦਾ ਹੈ। ਅਗਰ ਕੋਈ ਮੈਨੂੰ ਫਾਲੋ ਕਰਨਾ ਚਾਹੇ ਤੇ ਇੰਸਟਾ ਤੇ ਮੇਰਾ ਹੈਗਾ ਜੀ ਰੁਪੇਸ਼ 141170। ਲੇਕਿਨ ਉਸ ਫਾਲੋ ਤੋਂ ਵੀ ਜ਼ਿਆਦਾ ਮੈਂ ਚਾਹਾਂਗਾ ਕਿ ਮੇਰੀ ਲਾਈਫ ਸਟਾਈਲ ਫਾਲੋ ਕਰੋ, ਤਾਂ ਕਿ ਤੁਸੀਂ ਮਾਈਗ੍ਰੇਨ, ਸ਼ੂਗਰ ਵੀ ਠੀਕ ਹੋ ਜਾਂਦੀ ਹੈਗੀ ਜੀ, ਕੋਲੇਸਟ੍ਰੋਲ ਠੀਕ ਹੋ ਜਾਂਦਾ ਹੈ, ਬੀਪੀ, ਸ਼ੂਗਰ, ਹਾਰਟ ਪ੍ਰੋਬਲਮ, ਇਹ ਸਾਰੀਆਂ ਠੀਕ ਹੋ ਜਾਂਦੀ ਅਗਰ ਆਪਾਂ ਸਰੀਰੋਂ ਪਸੀਨਾ ਕੱਢਣਾ ਸ਼ੁਰੂ ਕਰਦੇ ਹੈਗੇ ਆ। ਤੇ ਇਹੀਓ ਮੇਰਾ ਗੁਜ਼ਾਰਿਸ਼ ਹੈਗੀ।
ਇੱਕ ਇਹਨਾਂ ਦਾ ਲਕਸ਼ ਹੈ ਬਾਲੀ ਸਾਹਿਬ ਦਾ, ਕਹਿ ਲਓ ਕਿ ਇਹਨਾਂ ਦਾ ਇੱਕ ਟੀਚਾ ਹੈ, ਯਹੀ ਹੈ ਮੇਰਾ ਲਕਸ਼ ਔਰ ਸਪਨਾ, ਸਵਸਥ ਔਰ ਨਸ਼ਾ ਮੁਕਤ ਦੇਸ਼ ਆਪਣਾ। ਔਰ ਇਹਨਾਂ ਨੇ ਦੇਸ਼ ਦਾ ਝੰਡਾ ਲਾਇਆ ਹੋਇਆ ਹੈ। ਔਰ ਇਹ ਬਾਲੀ ਸਾਹਿਬ ਆ ਨੰਬਰ ਕਾਹਦਾ ਹੈ?
ਇਹ ਸਰ ਔਨੈਕਸ ਦਾ ਨੰਬਰ ਹੈਗਾ, ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ। ਇਹ ਸਰ ਇੱਕ ਨਾ ਫਰਾਂਸ ਗਵਰਨਮੈਂਟ ਦਾ ਇੰਡੀਆ 'ਚ ਰਿਪਰੈਜ਼ੈਂਟਡ ਹੈਗਾ, ਉਹਨੂੰ ਕਹਿੰਦੇ ਔਡੈਕਸ। ਹਰ ਸਾਈਕਲਿਸਟ ਦੀ ਤਮੰਨਾ ਹੁੰਦੀ ਹੈ, ਹਰੇਕ ਜਿਵੇਂ ਖਿਲਾੜੀ ਦੀ ਤਮੰਨਾ ਹੁੰਦੀ ਹੈ ਨਾ ਕਿ ਆਪਣੀ ਗੇਮ ਵਿੱਚ ਮੈਂ ਕੋਈ ਨਾਂ ਹਾਸਿਲ ਕਰਾਂ, ਕੋਈ ਪਦਵੀ ਹਾਸਿਲ ਕਰਾਂ, ਤੇ ਸਾਈਕਲਿਸਟ ਦੀ ਤਮੰਨਾ ਹੁੰਦੀ ਹੈ ਕਿ ਸੁਪਰ ਰੈਂਡਿਓਰ ਦਾ ਟਾਈਟਲ ਹਾਸਿਲ ਕਰਾਂ। SR ਕਹਿੰਦੇ ਉਹਨੂੰ, ਫਰਾਂਸ ਗਵਰਨਮੈਂਟ ਵੱਲੋਂ ਮਿਲਦਾ ਹੈਗਾ। ਤੇ ਇਹ ਮੇਰਾ ਰਾਈਡਰ ਨੰਬਰ ਹੈਗਾ ਤੇ ਤੁਹਾਡੇ ਸਾਰਿਆਂ ਦੇ ਵਿਸ਼ਿਜ਼ ਔਰ ਰੱਬ ਦੇ ਆਸ਼ੀਰਵਾਦ ਨਾਲ ਮੈਂ ਟਰਾਈ ਸਿਟੀ ਦਾ ਪਹਿਲਾ ਬੰਦਾ, ਮੈਂ 6 ਟਾਈਟਲ ਲੈ ਚੁੱਕਿਆ ਹੈਗਾ ਵਾਂ। ਇਹ ਇੱਕ ਟਾਈਟਲ ਲੈਣ ਵਾਸਤੇ ਪਹਿਲੇ ਤੁਹਾਨੂੰ ਔਡੈਕਸ ਇੰਡੀਆ, ਦਰਸ਼ਕਾਂ ਨੂੰ ਦੱਸ ਦੇਣਾ, ਅਗਰ ਕੋਈ ਸਾਈਕਲਿਸਟ ਲੈਣਾ ਚਾਹੇ ਤੇ ਕੀ ਕਰਨਾ ਹੁੰਦਾ ਹੈਗਾ। ਪਹਿਲੇ ਔਡੈਕਸ ਇੰਡੀਆ ਦੇ ਸਾਨੂੰ ਰਜਿਸਟਰ ਕਰਨਾ ਹੁੰਦਾ ਹੈਗਾ, ਉਹਦੇ ਵਾਸਤੇ 750 ਰੁਪਏ ਫੀਸ ਹੁੰਦੀ ਹੈਗੀ। ਉਸ ਤੋਂ ਬਾਅਦ ਤੁਹਾਨੂੰ 200 ਕਿਲੋਮੀਟਰ ਚਲਾਉਣਾ ਹੁੰਦਾ ਹੈ। ਇਹਨਾਂ ਦੇ ਐਸੋਸੀਏਟਿਡ 82 ਕਲੱਬ ਹੈਗੇ। ਸਾਡੇ ਨਾਲ ਨੇੜੇ ਪਟਿਆਲਾ ਪੈਂਦਾ ਕਲੱਬ, ਪਟਿਆਲਾ, ਜਲੰਧਰ, ਲੁਧਿਆਣਾ, ਸੋਨੀਪਤ, ਪਾਣੀਪਤ, ਇਸ ਤਰ੍ਹਾਂ ਹੈਗੇ ਕਲੱਬ। 200 ਕਿਲੋਮੀਟਰ ਵਾਸਤੇ ਤੁਹਾਨੂੰ 13.5 ਘੰਟੇ ਮਿਲਦੇ। ਰਾਹ ਚੈਕਿੰਗ ਹੁੰਦੀ ਹੈ, ਤੁਹਾਨੂੰ ਚੈੱਕ ਪੁਆਇੰਟ ਦੇ ਟਾਈਮ ਤੇ ਪਹੁੰਚਣਾ ਹੁੰਦਾ ਹੈ। ਕੁਝ ਚੈੱਕ ਪੁਆਇੰਟ ਮੈਂਡ ਹੁੰਦੇ, ਜਿੱਥੇ ਜਿਵੇਂ ਤੁਸੀਂ ਆਰਗੇਨਾਈਜ਼ਰ ਤੁਸੀਂ ਸਾਈਨ ਕਰੋਗੇ ਜਾਂ ਕਹਿ ਦੋਗੇ ਉੱਥੇ ਸੈਲਫੀ ਪਾਣੀ ਹੈ ਇਸ ਟਾਈਮ ਦੇ ਦੌਰਾਨ, ਲੇਟ ਹੋ ਗਏ ਤੇ ਡਿਸਕੁਆਲੀਫਾਈ ਮੰਨਿਆ ਜਾਂਦਾ ਹੈ। ਔਰ 13.5 ਘੰਟੇ 'ਚ ਕੋਈ ਇਹ ਰੇਸ ਨਹੀਂ ਹੁੰਦੀ ਹੈਗੀ। ਜਿਹੜਾ ਬੰਦਾ 13 ਘੰਟੇ 29 ਮਿੰਟ 'ਚ ਕਰ ਰਿਹਾ ਉਹ ਵੀ ਕੁਆਲੀਫਾਇਰ ਹੈਗਾ, ਜਿਹਨੇ 10 ਘੰਟੇ 'ਚ ਕਰਤੀ ਉਹ ਵੀ ਕੁਆਲੀਫਾਇਰ ਹੈ। 300 ਵਾਸਤੇ ਸਾਨੂੰ 20 ਘੰਟੇ ਮਿਲਦੇ, 400 ਵਾਸਤੇ ਮਿਲਦੇ ਹੈਗੇ ਜੀ 27 ਘੰਟੇ, 600 ਵਾਸਤੇ ਮਿਲਦੇ ਹੈਗੇ 40 ਘੰਟੇ। ਜਦ ਤੁਸੀਂ 200, 300, 400, 600 ਦਾ ਇੱਕ ਸੈੱਟ ਪੂਰਾ ਕਰ ਦਿੰਦੇ ਹੈਗੇ ਹੋ, ਤੁਹਾਨੂੰ ਇੱਕ ਟਾਈਟਲ ਮਿਲਦਾ ਹੈ SR ਦਾ। ਤੇ ਇਹ ਮੈਂ ਸੈੱਟ 6 ਵਾਰ ਪੂਰਾ ਕਰ ਚੁੱਕਿਆ ਹੈਗਾ ਤੇ ਮੈਂ 6 ਟਾਈਟਲ ਲੈ ਚੁੱਕਿਆ, ਸੱਤਵਾਂ ਹੁਣ ਫੇਰ ਸ਼ੁਰੂ ਕਰਤਾ ਹੈਗਾ, ਉਹਦਾ ਵੀ 200 ਮਾਰ ਆਇਆ। ਔਰ ਤੁਹਾਨੂੰ ਕਹਾਂਗਾ ਆਪਣੇ ਆਪਣੇ ਸ਼ਹਿਰ ਹੀ ਤੁਹਾਡਾ ਕੋਈ ਨਾ ਕੋਈ ਸਾਈਕਲਿੰਗ ਕਲੱਬ ਜ਼ਰੂਰ ਹੋਏਗਾ। ਮੇਰਾ ਸਾਰਿਆਂ ਨਾਲੋਂ ਪਹਿਲਾਂ ਸਾਈਕਲਿੰਗ ਕਲੱਬ ਅੰਬਾਲਾ ਸੀਗਾ, ਜਿਹਦੀ ਮੈਂ ਜਰਸੀ ਪਾਈ ਹੈ। ਔਰ ਦੂਜਾ ਇੱਧਰ ਟਰਾਈ ਸਿਟੀ ਦਾ ਰਜਿਸਟਰਡ ਸਾਈਕਲ ਗਰੁੱਪ ਹੈਗਾ, ਸਾਈਕਲ ਫੈਮਿਲੀ ਕਹਾਂਗਾ ਮੈਂ, ਜਿਹੜਾ ਕੌਜ ਵਾਸਤੇ ਸਾਈਕਲ ਕਰਦਾ ਹੈਗਾ, ਸਾਈਕਲ ਗਿਰੀ ਦੇ ਅਕਸ਼ਿਤ ਪਾਸੀ ਔਰ ਡਾਕਟਰ ਸੁਨੈਨਾ ਬੰਸਲ ਉਹ ਹੈਗੇ। ਤੁਸੀਂ ਕਿਸੇ ਨਾ ਕਿਸੇ ਉਹਦੇ ਨਾਲ ਜੁੜੋ, ਸਾਈਕਲਿੰਗ ਕਲੱਬ ਨਾਲ, ਉਹਦੇ ਨਾਲ ਸਰ ਮੋਟੀਵੇਸ਼ਨ ਮਿਲਦੀ ਹੈਗੀ। ਮੈਂ ਦੇਖਦਾ ਕਿ ਇਕੱਲਾ ਅਗਰ ਚਲਾ ਕੇ ਸਾਨੂੰ ਲੱਗਦਾ ਹੈ 10-20 ਕਿਲੋਮੀਟਰ ਚਲਾ ਕੇ ਮੈਂ ਬਹੁਤ ਚਲਾ ਲਿਆ, ਲੇਕਿਨ ਜੇ ਅਗਰ ਮੈਂ ਤੁਹਾਡੇ ਕਲੱਬ ਨੂੰ ਜੁਆਇਨ ਕਰਦਾ, ਦੇਖਦਾ ਜੀ ਇੱਕ ਤੋਂ ਇੱਕ ਧੁਰੰਦਰ ਪਏ ਹੈਗੇ, ਤੇ ਫਿਰ ਮੇਰੇ 'ਚ ਜਜ਼ਬਾ ਆਉਂਦਾ ਹੈ ਕਿ ਮੈਂ ਇਹਨਾਂ ਨੂੰ ਪਿੱਛੇ ਛੱਡਣਾ ਹੈ ਜਾਂ ਇਹਨਾਂ ਨਾਲ ਕੰਪੀਟੀਸ਼ਨ ਕਰਨਾ ਹੈ।
ਚਲੋ ਇੱਕ ਮੋਟੀਵ ਮਿਲਦਾ। ਅੱਛਾ, ਤੁਸੀਂ ਕਿੱਥੇ ਨੋਟ ਕਰਦੇ ਹੋ ਇਹ ਜਿਹੜੇ ਤੁਹਾਡੇ ਕਿਲੋਮੀਟਰ ਨੇ?
ਸਰ, ਇਹ ਸਟਰਾਵਾ ਇੱਕ ਐਪ ਹੈਗਾ ਜਿਹਨੂੰ ਇੰਟਰਨੈਸ਼ਨਲੀ ਮੰਨਿਆ ਜਾਂਦਾ ਹੈਗਾ। ਇਹਦੇ ਵਿੱਚ ਤੁਹਾਡਾ ਟਾਈਮ, ਇਹ ਦੇਖੋ ਜੀ, ਟਾਈਮ ਆਂਦਾ ਹੈਗਾ। ਜਿਵੇਂ ਅੱਜ ਮੈਂ 3 ਘੰਟੇ 44 ਮਿੰਟ 11 ਸੈਕਿੰਡ ਹੁਣ ਰੋਕਿਆ ਹੋਇਆ ਇਹਨੂੰ, 65 ਕਿਲੋਮੀਟਰ, 65.72 ਕਿਲੋਮੀਟਰ ਕਰ ਚੁੱਕਿਆ, 17.5 ਦੀ ਸਪੀਡ ਆਈ ਹੈ। ਅੱਜ ਕੱਲ੍ਹ ਸਪੀਡ ਵੈਸੇ ਵੀ ਮੈਂ ਸਪੀਡ ਤੇ ਨਹੀਂ ਰੱਖਦਾ, ਕਿਉਂਕਿ ਲੋਕਾਂ ਨਾਲ ਇੰਟਰੈਕਸ਼ਨ ਮੇਰਾ ਮੇਨ ਮੋਟੋ ਹੈਗਾ। ਤੇ ਇਹਦੇ ਤੋਂ ਜੀ ਆਪਣੇ ਆਪ ਆਰਗੇਨਾਈਜ਼ਰ ਚੱਕ ਲੈਂਦੇ ਹੈਗੇ ਐਵੇਂ।
ਤੇ ਇਹ ਹੈਗਾ ਜੀ ਸਟਰਾਵਾ, ਇਹ ਤੁਹਾਡੀ ਰਨਿੰਗ, ਵਾਕਿੰਗ ਔਰ ਸਾਈਕਲਿੰਗ ਨੂੰ ਰਿਕਾਰਡ ਕਰਦਾ ਹੈ ਤੇ ਇੰਟਰਨੈਸ਼ਨਲੀ ਜਾਂ ਨੈਸ਼ਨਲੀ ਤੁਸੀਂ ਕੋਈ ਕੰਪੀਟੀਸ਼ਨ ਲੜਦੇ ਹੋ, ਇਹਨੂੰ ਆਰਗੇਨਾਈਜ਼ਰ ਇੱਥੋਂ ਹੀ ਚੱਕ ਲੈਂਦਾ ਹੈਗਾ ਜੀ।
100 ਕਿਲੋਮੀਟਰ ਚਲਾਉਣ ਵਾਸਤੇ ਕੁਝ ਸਮਾਨ ਵੀ ਤੁਹਾਨੂੰ ਕੈਰੀ ਕਰਨਾ ਪੈਂਦਾ ਹੋ, ਕੀ ਕੁਝ ਕੈਰੀ ਕਰਕੇ ਜਾਂਦੇ?
ਸਰ ਜਿਵੇਂ ਸਰ ਅੱਜ ਕੱਲ੍ਹ ਗਰਮੀ ਹੈ, ਗਰਮੀ 'ਚ ਇੱਕ ਤੇ ਪਾਣੀ ਹੋਣਾ ਬਹੁਤ ਜ਼ਰੂਰੀ ਹੈਗਾ ਔਰ ਦੂਜਾ ਜੀ ਇੱਕ ਟਿਊਬ, ਜਿਵੇਂ ਮੇਰੇ ਟਾਇਰ ਪਤਲੇ ਹੈਗੇ ਵੇ ਔਰ ਅਗਰ ਕਦੀ ਪ੍ਰੋਬਲਮ ਆ ਜਾਂਦੀ ਹੈ ਤੇ ਟਿਊਬ ਬਦਲਣ ਦੀ ਨੌਬਤ ਆਏ ਤੇ ਕਈ ਵਾਰ ਚੰਡੀਗੜ੍ਹ ਵੀ ਤੁਹਾਨੂੰ ਟਿਊਬ ਨਹੀਂ ਮਿਲਦੀ ਹੈਗੀ। ਔਰ ਇੱਕ ਹੋਰ ਕਹਿਣਾ, ਫੋਰਨ ਦੇ ਬੀ ਇੰਡੀਅਨ ਬਾਏ ਇੰਡੀਅਨ, ਜਿਵੇਂ ਸਾਡੇ ਮੋਦੀ ਜੀ ਕਹਿੰਦੇ, ਸੇਮ ਮੈਂ ਵੀ ਸੁਨੇਹਾ ਦਿੰਦਾ ਜੀ ਕਿ ਰਾਲਸਨ ਦਾ ਟਾਇਰ ਸਾਰਿਆਂ ਨਾਲੋਂ ਵਧੀਆ ਹੈ। ਤੁਸੀਂ 4-4 5-5 ਹਜ਼ਾਰ ਦੇ ਟਾਇਰ ਗੱਡੀਆਂ 'ਚ ਪਾਉਣ ਦੀ, ਸਾਈਕਲਾਂ 'ਚ ਪਾਉਣ ਦੀ ਕੋਈ ਲੋੜ ਨਹੀਂ। ਮੈਂ 95,000 ਕਿਲੋਮੀਟਰ ਲਗਭਗ ਕਰ ਚੁੱਕਿਆ ਜੀ। 400 ਰੁਪਏ ਦਾ ਟਾਇਰ ਪਵਾਉਣਾ, 200 ਦੀ ਟਿਊਬ ਪਵਾਉਣਾ ਰਾਲਸਨ ਦੀ। ਤੇ ਕਿਉਂਕਿ ਇੰਡੀਆ ਦੀ ਰੋਡ ਦੇ ਹਿਸਾਬ ਨਾਲ ਰਾਲਸਨ ਟਾਇਰ ਔਰ ਟਿਊਬ ਬੈਸਟ ਹੈਗੇ। ਤੁਸੀਂ ਤੇ ਆਪਣੇ ਕੋਲ ਐਕਸਟਰਾ ਟਿਊਬਸ ਲੈ ਕੇ ਚੱਲਣਾ ਪੈਂਦਾ ਹੈਗਾ ਸਰ ਸਪੈਸ਼ਲੀ।
ਠੀਕ ਹੈ, ਬਹੁਤ ਧੰਨਵਾਦ ਬਾਲੀ ਸਾਹਿਬ, ਸ਼ੁਕਰੀਆ ਤੁਹਾਡਾ।
ਸ਼ੁਕਰੀਆ ਸਰ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇਹ ਇੱਕ ਇਨਸਪੀਰੇਸ਼ਨ ਹੈ ਉਹਨਾਂ ਲੋਕਾਂ ਲਈ ਜਿਹੜੇ ਕਿਤੇ ਨਾ ਕਿਤੇ ਸੋਚ ਰਹੇ ਆ ਕਿ ਯਾਰ ਸਿਹਤ ਦਾ ਖਿਆਲ ਰੱਖਣਾ ਜ਼ਰੂਰੀ ਹੈ। ਤਾਂ ਬਾਲੀ ਸਾਹਿਬ ਹੋਰਾਂ ਦਾ ਉਹਨਾਂ ਨੇ ਆਪਣਾ ਇੰਸਟਾਗ੍ਰਾਮ ਅਕਾਊਂਟ ਵੀ ਦੱਸਤਾ ਤੁਹਾਨੂੰ ਕਿ ਤੁਸੀਂ ਉਹਦੇ ਤੇ ਵਿਜ਼ਿਟ ਕਰ ਸਕਦੇ ਹੋ ਔਰ ਫੋਲੋ ਜ਼ਰੂਰ ਕਰੋ ਇਹਨਾਂ ਦੇ ਰੂਟੀਨ ਨੂੰ ਔਰ ਇਹਨਾਂ ਦੇ ਜਜ਼ਬੇ ਨੂੰ ਜ਼ਰੂਰ ਫੋਲੋ ਕਰੋ। ਔਰ ਸਾਡੇ ਵੱਲੋਂ ਬਾਲੀ ਸਾਹਿਬ ਨੂੰ ਸ਼ੁਭ ਕਾਮਨਾਵਾਂ ਕਿ ਇੱਕ ਨਵਾਂ ਰਿਕਾਰਡ ਬਣਾਉਣ ਲਈ ਜਾ ਰਹੇ ਆ। ਸਤਿ ਸ਼੍ਰੀ ਅਕਾਲ।